ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਪੁਸਤਕ ਗਵਾਚੀ ਪੱਗ। ਕਹਾਣੀ ਪਹਿਲੀ, ਗਰੀਬੀ ਦਾ ਕੋਰਸ। ਸਵਾਰੀ ਜਾਨ ਮੈਨੂੰ ਉਸ ਉਸ ਮੈਨੂੰ ਆਵਾਜ਼ ਮਾਰ ਲਈ, "ਆਓ ਭਾਈ ਸਾਹਿਬ, ਚੱਲਣ ਵਾਲੇ ਬਣੀਏ।" ਉਹ ਪਹਿਲਾਂ ਹੀ ਰਕਸ਼ੇ ਵਿੱਚ ਬੈਠਾ ਸੀ, ਸ਼ਾਇਦ ਢੇਰ ਸਮੇਂ ਤੋਂ ਬੈਠਾ ਹੋਵੇ। ਸੂਰਜ ਛੁਪਣ ਵਾਲਾ ਸੀ। ਮੈਂ ਉਸ ਨੂੰ ਜਾਣਦਾ ਨਹੀਂ ਸਾਂ, ਪਰ ਉਹਦੇ ਨਾਲ ਵਹਿ ਗਿਆ। ਮੈਨੂੰ ਘਰ ਪਹੁੰਚਣ ਦੀ ਕਾਹਲ ਸੀ। ਰਕਸ਼ੇ ਵਾਲੇ ਨੇ ਜੀ ਟੀ ਰੋਡ ਛੱਡ ਕੇ ਪਿੰਡ ਨੂੰ ਸੇਧ ਧਰ ਲਈ। ਸੜਕ ਟੁੱਟੀ-ਫੁੱਟੀ, ਰਕਸ਼ਾ ਪੁਰਾਣਾ ਤੇ ਖਿੱਚਣ ਵਾਲਾ ਮਾੜਾ। ਸਮਝੋ ਹਿੰਦੁਸਤਾਨ ਧੌਣ ਦਾ ਸਾਰਾ ਜ਼ੋਰ ਲਾ ਕੇ ਅੱਗੇ ਵਧਣ ਦਾ ਯਤਨ ਕਰ ਰਿਹਾ ਸੀ। ਪਰ ਸਾਹਮਣੀ ਸਾਹਮਣੀ ਵਾ ਚਾਲਕ ਦੀ ਪੇਸ਼ ਨਹੀਂ ਸੀ ਜਾਣ ਦਿੰਦੀ। "ਦਿਹਾੜੀ ਕੀ ਪਾ ਲੈਨਾਂ ਏਂ?" ਆਰਥਿਕ ਪੱਖ ਜਾਣਨ ਦੀ ਮੇਰੀ ਖੋਟੀ ਆਦਤ ਬਣ ਚੁੱਕੀ ਸੀ। ਚਾਲਕ ਦੇ ਸਿਰ ਉੱਤੋਂ ਦੀ ਮੇਰੀਆਂ ਨਜ਼ਰਾਂ ਨੀਲੀ ਭਾਅ ਵਿੱਚ ਡੁੱਬਦੀਆਂ ਉੱਭਰਦੀਆਂ ਕੰਨਿਆ ਕੁਮਾਰੀ ਤੱਕ ਪਹੁੰਚ ਰਹੀਆਂ ਸਨ। "ਜੀ ਪੰਜ ਮਾਲਕ ਨੂੰ ਦੇ ਕੇ ਪੰਦਰਾਂ ਅਠਾਰਾਂ, ਕਦੇ ਵੀਹ ਵੀ ਬਚ ਜਾਂਦੇ ਐ।" ਉਸ ਸਾਹਮਣੀ ਸਾਹਮਣੀ ਵਾ ਦੇ ਮੁਕਾਬਲੇ ਪੈ ਪੈਡਲਾਂ ਉੱਤੇ ਖਲੋ ਕੇ ਭਾਰ ਪਾਉਣਾ ਸ਼ੁਰੂ ਕਰ ਦਿੱਤਾ। "ਹੁਣ ਖੇਤਾਂ ਵਿੱਚ ਤਾਂ ਦਿਹਾੜੀ ਨਹੀਂ ਜਾਂਦਾ ਹੋਵੇਂਗਾ?" "ਝੋਨਾ ਝਾੜਨ ਵੇਲੇ ਮਹੀਨਾ ਲਾ ਲਈਦਾ ਏ। ਵਾਹਵਾ ਹੱਥ ਰੰਗ ਲੈਂਦਾਂ।" "ਹੱਥ ਤਾਂ ਕੀ ਰੰਗਣੇ ਐ ਜੀ। ਕਹਿਰਾਂ ਦੀ ਮਹਿੰਗਾਈ ਵਿੱਚ ਪਲ ਪੂਰਾ ਹੋ ਜਾਵੇ ਤਾਂ ਬੜਾ ਏ।" ਵਾ ਦੇ ਧੱਕੇ ਰਕਸ਼ੇ ਨੂੰ ਜਾਮ ਕਰ-ਕਰ ਲੰਘ ਰਹੇ ਸਨ। "ਪਹਿਲਾਂ ਸੀਰ ਲੈਂਦਾ ਹੁੰਦਾ ਸੀ?" "ਓ ਜੀ, ਸਾਰੇ ਪਾਪੜ ਵੇਲ ਵੇਖੇ, ਕਿਵੇਂ ਵੀ ਪੂਰੀ ਨਹੀਂ ਪਈ। ਹਾਰ ਕੇ ਹੀ ਅੱਕ ਚੱਬਿਆ ਏ।" "ਮਾਫ਼ ਕਰਨਾ, ਤੁਹਾਡੀ ਗੱਲ 'ਚ ਗੱਲ ਐ।" ਮੈਨੂੰ ਆਵਾਜ਼ ਮਾਰਨ ਵਾਲਾ ਭਾਈ ਬੋਲ ਪਿਆ। "ਤੁਸੀਂ ਵਾਹਵਾ ਗਿਣਤੀ-ਮਿਣਤੀ ਕਰਨ ਵਾਲੇ ਲੱਗਦੇ ਓ।" ਉਸ ਗੱਲ ਕਰਨ ਲਈ ਮੇਰਾ ਧਿਆਨ ਖਿੱਚਿਆ। ਮੇਰੀ ਤੱਕਣੀ ਨੂੰ ਹੰਗੂਰਾ ਸਮਝ ਕੇ ਉਸ ਗੱਲ ਅੱਗੇ ਵਧਾਈ। "ਸੀਰੀ ਤੇ ਖੇਤ ਮਜ਼ਦੂਰੀ ਪੀੜ੍ਹੀਆਂ ਤੋਂ ਟੁੱਟੇ ਐ। ਪਰ ਇਹਨਾਂ ਦੀ ਹਾਲਤ ਅੱਜ ਛੋਟੇ ਕਿਸਾਨ ਤੋਂ ਚੰਗੀ ਨਹੀਂ ਤਾਂ ਮਾੜੀ ਵੀ ਨਹੀਂ। ਸਾਰੇ ਵਿਹੜੇ ਦਿਹਾੜੇ ਬਾੜੇ ਦਿਹਾੜੇ ਪੂਰੇ ਕਰਕੇ ਕਿਸਾਨ ਨੂੰ ਕੁਝ ਨਹੀਂ ਬਚਦਾ। ਖੇਤੀ ਛੋਟੇ ਕਿਸਾਨ ਲਈ ਘਾਟੇ ਵਾਲਾ ਧੰਦਾ ਬਣ ਗਿਆ। ਹੋਰ ਇਹ ਕੁਝ ਨਹੀਂ ਕਰ ਸਕਦਾ। ਪਰ ਮੈਂ ਤੈਨੂੰ ਪੁੱਛਦਾ ਹਾਂ, ਪੰਜ-ਸੱਤ ਕਿੱਲੇ ਵਾਲੇ ਕਿਸਾਨ ਦਾ ਕੋਈ ਬਚਾਅ ਹੈ? ਮੁਸ਼ਕਲ ਹੀ ਲੱਗਦਾ ਏ। ਸਰਕਾਰ ਦਾ ਦੁਰੰਜਾ, ਖਾਦ ਤੇ ਦਵਾਈ ਏਜੰਸੀਆਂ ਦੀ ਰਿਲਦਾਰ ਲੁੱਟ ਰਲੇਦਾਰ ਲੁੱਟ, ਮੰਡੀ ਦੀ ਮੁੰਨੀ ਅਤੇ ਬਲਾਕ ਵਿੱਚ ਖਰੀਦ ਇੱਕ ਵਾਰ ਇਸ ਨੂੰ ਖਸੀਆਰਾ ਜ਼ਰੂਰ ਬਣਾ ਦੇਵੇਗੀ। ਮੈਂ ਸੋਚ ਉੱਤਰ ਦਿੱਤਾ, "ਹਾਂ, ਇੱਕ ਉਪਾਅ ਹੈ। ਜੇ ਕਿਸਾਨ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਨ ਅਤੇ ਆਪਣੀ ਖਾਦ ਬਣਾਉਣ, ਹਰੀ ਭਾਵੇਂ ਪਸ਼ੂਆਂ ਦੇ ਗੋਹੇ ਦੀ।
ਸਰਦਾਰ ਜੀ, ਸਰਦਾਰ ਜੀ, ਰਲ ਕੇ ਕੰਮ ਕਰਨ ਦਾ ਜ਼ਮਾਨਾ ਹੀ ਨਹੀਂ ਰਿਹਾ। ਹੁਣ ਤਾਂ ਭਰਾ ਭਰਾ ਨੂੰ ਪੱਠਿਆਂ ਦੀ ਭਰੀ ਨਹੀਂ ਚੁਕਾਉਂਦਾ, ਸ਼ਰੀਕਾਂ ਨਾਲ ਮਿਲ ਕੇ ਕਦੋਂ ਕੰਮ ਕੀਤਾ? ਫਿਰ ਜੱਟ ਨੂੰ ਗਰੀਬੀ ਦੀ ਹਨੇਰੀ ਤੋਂ ਕੁਝ ਨਹੀਂ ਬਚਾ ਸਕਦਾ, ਕੋਈ ਨਹੀਂ ਬਚਾ ਸਕਦਾ। ਸ਼ਰੀਕਬਾਜ਼ੀ ਦੀ ਲਾਹਨਤ, ਸਰਕਾਰ ਦਾ ਡੇਂਗੂ ਰਵੱਈਆ ਇਹਨੂੰ ਪੁੱਠੇ ਰਾਹ 'ਤੇ ਲੈ ਤੁਰੇਗਾ, ਡਕੈਤੀਆਂ ਤੇ ਚੋਰੀਆਂ ਦੇ ਰਾਹ। ਮੈਂ ਤੈਨੂੰ ਮੈਂ ਤੁਹਾਨੂੰ ਇਸ ਲਈ ਪੁੱਛ ਰਿਹਾ ਹਾਂ, ਮੈਂ ਇਸ ਗਰੀਬੀ ਦਾ ਕੋਰਸ ਕੀਤਾ ਏ।" ਉਸ ਪੋਚਵੀਂ ਪੱਗ ਵਾਲੇ ਨੇ ਸਿਰ ਹਿਲਾ ਕੇ ਆਪਣੀ ਗੱਲ ਦਾ ਯਕੀਨ ਦਿਵਾਇਆ। ਮੇਰੇ ਅਨੁਮਾਨ ਹੈਰਾਨੀ ਨਾਲ ਉਹਦੀ ਹੱਡ-ਬੀਤੀ ਦਾ ਮੂੰਹ ਤੱਕਣ ਲੱਗੇ। ਇਹ ਬੰਦਾ ਪੜ੍ਹਿਆ ਹੋਣ ਨਾਲ ਗੂੜ੍ਹਿਆ ਵੀ ਲੱਗਦਾ ਹੈ। ਮੇਰੀ ਦਿਲਚਸਪੀ ਵਧ ਗਈ। ਉਸ ਆਪ-ਬੀਤੀ ਤੋਰ ਲਈ। ਦਸ ਜਮਾਤਾਂ ਪਾਸ ਸਾਂ, ਕਲਰਕੀ ਮਿਲਦੀ ਸੀ। ਜੱਟਕੀ ਟੌਰ ਕਾਰਨ ਲਈ ਨਾ। ਪੰਦਰਾਂ ਕਮਾਂ ਜ਼ਮੀਨ ਦਾ ਰੰਗੜਾਊ ਧੌਣ ਨਹੀਂ ਮੋੜਨ ਦਿੰਦਾ ਸੀ। ਸੂਬੇਦਾਰ ਬਾਪ ਦਾ ਇਕੱਲਾ ਪੁੱਤਰ ਸਾਂ। ਚੰਗੇ ਘਰ ਵਿਆਹ ਹੋ ਗਿਆ। ਬੱਸ ਇੱਕ ਸਾਲ ਜਵਾਨੀ ਦਾ ਰੰਗ ਮਾਣਿਆ, ਫਿਰ ਚੁਫੇਰਿਓਂ ਆਫ਼ਤਾਂ ਨੇ ਘੇਰਾ ਪਾ ਲਿਆ। ਅਗਲੇ ਸਾਲ ਕੁਝ ਮਹੀਨਿਆਂ ਦੇ ਅਗੇਤ-ਪਛੇਤ ਨਾਲ ਮਾਂ-ਬਾਪ ਪੂਰੇ ਹੋ ਗਏ। ਘਬਰਾਉਣਾ ਕੁਦਰਤੀ ਸੀ, ਪਰ ਮੇਰੀ ਘਰਵਾਲੀ ਦਲੇਰ ਨਿਕਲੀ। ਉਸ ਮੇਰਾ ਮੋਢਾ ਥਾਮ ਲਿਆ। ਘਰ ਦੀ ਪੂੰਜੀ ਹੰਗਾਮੇ ਉੱਤੇ ਲੱਗ ਗਈ। ਵਾਹ! ਸੁਭਾਵਿਕ ਹੀ ਮੇਰੇ ਮੂੰਹੋਂ ਸ਼ਾਬਾਸ਼ ਦੇ ਹੋ ਗਈ। ਘਰਵਾਲੀ ਜੇ ਸਾਥਣ ਹੋਵੇ, ਬੰਦਾ ਕੋਈ ਵੀ ਦੁੱਖ ਕੱਟ ਸਕਦਾ ਹੈ। ਸਮਝੋ ਉਸ ਦੀ ਹਿੰਮਤ ਆਸਰੇ ਹੀ ਖਲੋਤਾ ਰਹਿ ਗਿਆ। ਰਕਸ਼ੇ ਵਾਲੇ ਨੂੰ ਸਾਹਮਣੀਵਾਰ ਨਾਲ ਸੇਮ ਦੇ ਪੁਲ ਦੀ ਪਹਿਲੀ ਚੜ੍ਹਾਈ ਵੀ ਆ ਪਈ। ਸਾਰਾ ਜ਼ੋਰ ਲਾਉਂਦਿਆਂ ਉਸ ਦੇ ਗਲ ਦੀਆਂ ਨਾੜਾਂ ਖਲੋ-ਖਲੋ ਜਾਂਦੀਆਂ ਸਨ। "ਫਿਰ ਜੀ?" ਮੈਂ ਖਲੋਤੀ ਗੱਲ ਨੂੰ ਹੁੰਗਾਰੇ ਦਾ ਧੱਕਾ ਮਾਰਿਆ। "ਫਿਰ ਜੀ, ਮੁਰੱਬੇਬੰਦੀ ਆ ਗਈ। ਪੁਆੜਿਆਂ ਦੀ ਜੜ। ਹਰ ਤਰ੍ਹਾਂ ਦੀ ਕਾਟ ਲਾ ਕੇ ਦਸ ਏਕੜ ਨਿਆਈ ਵਿੱਚ ਮਿਲ ਗਏ, ਜਿਸ ਵਿੱਚ ਦੋ ਕਿੱਲੇ ਛੱਪੜ ਪੈਂਦਾ ਸੀ। ਉਹ ਦੋ ਕਿੱਲੇ ਨੀਵੀਂ ਥਾਂ ਸਨ, ਊਂ ਵਗਦੇ ਸਨ। ਮੈਂ ਖੁਸ਼ ਸਾਂ, ਕੋਰਾ ਨਿਆਈ ਵਿੱਚ ਮਿਲ ਗਿਆ। ਇਕਹਿਰਾ ਆਦਮੀ ਸਾਂ, ਦੂਰ ਦੀ ਵਾਹੀ ਮਾਰ ਲੈਂਦੀ। ਹੁਣ ਸਵਾਲ ਸੀ ਵੱਟਾਂ ਭੰਨ ਕੇ ਉੱਚੇ-ਨੀਵੇਂ ਖੇਤਾਂ ਨੂੰ ਪੱਧਰ ਕਰਨ ਦਾ। ਘਰ ਵਿੱਚ ਧੇਲਾ ਨਹੀਂ ਸੀ। ਮੇਰਾ ਮੂੰਹ ਲੱਥਾ ਵੇਖ ਕੇ ਘਰਵਾਲੀ ਨੇ ਨੱਕ-ਕੰਨ ਵਾਲੀ ਖਾਲੀ ਕਰ ਦਿੱਤੇ। ਮੈਂ ਲੈਣਾ ਨਹੀਂ ਸੀ ਚਾਹੁੰਦਾ। ਹੱਸ ਕੇ ਆਖਣ ਲੱਗੀ, "ਤੂੰ ਤਕੜਾ ਹੋ ਕੇ ਖੇਤ ਬਣਾ, ਇਹ ਗਹਿਣੇ ਫੇਰ ਬਣਾ ਲਵਾਂਗੇ।" ਸਰਦਾਰ ਜੀ, ਮੈਂ ਹੌਸਲਾ ਫੜ ਕੇ ਟਰੈਕਟਰ ਤੋਂ ਪਧਰਾਏ, ਬਹਾਏ, ਸੁਆਰੇ ਤੇ ਰੂੜੀ ਪਾਈ। ਕਾਲੀ ਸ਼ਾਹ ਮੱਕੀ ਲਹਿਰਾਉਂਦੀ ਵੇਖ ਲੋਕਾਂ ਗੱਲਾਂ ਕਰਨੀਆਂ, ਸੌਣੀ ਤਾਂ ਜਿਊਣੇ ਨੂੰ ਲੈਣ ਆਈ। ਮੈਂ ਕਾਲੀ ਤੋੜੀ ਗੱਡੀ ਦਿੱਤੀ।
ਸਾਉਣ ਲੋਹੜ ਗੋਚਰਾਂ ਵਰ ਕੇ ਮੀਂਹ ਵਰ ਕੇ ਲੰਘ ਗਿਆ। ਫਿਰ ਭਾਦੋਂ ਦੀ ਸਾੜ੍ਹਸਤੀ ਅਜਿਹੀ ਆਈ ਕਿ ਤਿੰਨ ਦਿਨ ਬਾਰਸ਼ ਨੇ ਹਟਣ ਦਾ ਨਾਂ ਨਾ ਲਿਆ। ਬਾਹਰਲੇ ਖੇਤਾਂ ਤੇ ਪਿੰਡਾਂ ਦਾ ਪਾਣੀ ਮੱਕੀ ਵਿੱਚ ਮਸਲਾਂ ਉਤਲੇ ਆਗ ਹੀ ਦਿਸਦਾ ਸਨ। ਪਾਣੀ ਦੇ ਨਿਕਾਸ ਵਿੱਚ ਕੋਈ ਸੁਧਾਰ ਨਹੀਂ ਸੀ। ਮੇਰੇ ਨਾਲੋਂ ਕਿਸੇ ਦੀ ਪੈਲੀ ਨੀਵੀਂ ਹੁੰਦੀ ਤਾਂ ਪਾਣੀ ਨਿਕਲਦਾ। ਕਾਲੀ ਤੌੜੀ ਦਾ ਗਲ ਡੁੱਬਾ ਹੋਇਆ ਸੀ ਅਤੇ ਪਿੱਠ ਨੰਗੀ ਸੀ। ਮੈਂ ਮੰਜੇ ਢਾਹ ਪੈ ਗਿਆ। ਮੇਰਾ ਹਰਾਸ ਟੁੱਟ ਲੱਥਾ। ਘਰਵਾਲੀ ਨੇ ਬਾਹੋਂ ਫੜ ਕੇ ਹਲੂਣਿਆ, "ਮਰਦ ਕਦੇ ਢੇਰੀ ਨਹੀਂ ਢਾਹੁੰਦੇ, ਤੂੰ ਉੱਠ। ਜਿਸ ਮੁਸੀਬਤ ਪਈ ਹੈ, ਉਹ ਟਲਦੀ ਵੀ ਕਰੇਗਾ।" ਉਸ ਮੁੰਡਾ ਮੇਰੀ ਹਿੱਕ 'ਤੇ ਪਾ ਦਿੱਤਾ। ਘਰਵਾਲੀ ਦੇ ਦਿਲਾਸੇ ਨਾਲ ਮੁੜ ਉੱਠ ਪਿਆ। ਬਾਹਰ ਨਿਕਲਿਆ। ਲੋਕ ਹਮਦਰਦੀ ਨਾਲ ਆਖਣ, "ਜਾ, ਬੜਾ ਮਾੜਾ ਕੰਮ ਹੋਇਆ, ਸਾਉਣੀ ਤਾਂ ਮਾਰੀ ਗਈ।" ਹਾੜ੍ਹੀ ਬੀਜਣ ਦੇ ਆਸਾਰ ਵੀ ਨਹੀਂ ਦਿਸਦੇ ਸਨ। ਗੱਲ ਕੀ, ਹਾੜ੍ਹੀ ਪਛੇਤੀ ਬੱਤਰ ਤੇ ਵੀ ਨਾ ਬੀਜੀ ਜਾ ਸਕੀ। ਲੈ ਦੇ ਕੇ ਇੱਕ ਉੱਚੇ ਕਿੱਲੇ ਵਿੱਚ ਇੱਕ ਗੱਡਾ ਲਾਹਣ ਦਾ ਹੋਇਆ। ਸੱਤ ਮਣ ਕਣਕ ਸਾਲ ਭਰ ਦੀ ਖਰਚੀ ਦਾ ਮੂੰਹ ਕਿੱਥੋਂ ਤੱਕ ਬੰਦ ਕਰਦੀ। ਸਾਲ ਵਿਹੜਾ ਨਿਕਲ ਗਿਆ, ਵਿਹਲਾ ਨਿਕਲ ਗਿਆ। ਕਬੀਲਦਾਰੀ ਨੇ ਬੱਖੀ ਬੱਖ ਸੰਘੀ ਘੁੱਟੀ ਹੋਈ ਸੀ। ਘਰਵਾਲੀ ਦੇ ਭਰਾ ਫ਼ਸਲ ਮਾਰੀ ਜਾਣ ਦੇ ਖ਼ਬਰਸਾਰ ਲੈਣ ਆਏ। ਮੈਂ ਉਹਨਾਂ ਤੋਂ ਮਦਦ ਲੈਣ ਲਈ ਪਤਨੀ ਨਾਲ ਸਲਾਹ ਕੀਤੀ, "ਹੋਰ ਰਿਸ਼ਤੇਦਾਰ ਕਾਹਦੇ ਵਾਸਤੇ ਹੁੰਦੇ ਐ? ਸਾਡੇ ਉੱਤੇ ਲੋਹੜੇ ਦੀ ਭੀੜ ਆ ਪਈ ਸੀ।" ਉਸ ਅੱਖਾਂ ਭਰ ਕੇ ਮੇਰੇ ਅੱਗੇ ਹੱਥ ਜੋੜੇ, "ਵੇਖ ਬੰਦਿਆ ਰੱਬ ਦਿਆ, ਮੈਂ ਤੇਰੇ ਨਾਲ ਦੁੱਖ ਕੱਟੂੰ, ਭੁੱਖ ਸਹੂੰ, ਵੱਟਾਂ ਤੋਂ ਘਾਹ ਖੋਤੂੰ, ਪਰ ਤੂੰ ਮੇਰੇ ਮਾਪਿਆਂ ਅੱਗੇ ਹੱਥ ਨਾ ਅੱਡੀਂ। ਤੂੰ ਉਹਨਾਂ ਦੀਆਂ ਨਜ਼ਰਾਂ ਵਿੱਚ ਹਮੇਸ਼ਾ ਲਈ ਨੀਵਾਂ ਹੋ ਜਾਵੇਂਗਾ। ਮੈਂ ਤੈਨੂੰ ਕਿਸੇ ਅੱਗੇ ਵੀ ਲੰਬਿਆਂ ਪਿਆ ਨਹੀਂ ਵੇਖ ਸਕਦੀ।" ਝੱਟ ਹੀ ਝੱਟ ਮੇਰੇ ਵਿੱਚ ਲੋਹੜੇ ਦਾ ਬਦਲਾਵ ਆ ਗਿਆ। ਮੈਂ ਕਿਸੇ ਵੀ ਰਿਸ਼ਤੇਦਾਰ ਦੀ ਸਹਾਇਤਾ ਨਾ ਲਈ। ਅਗਲੇ ਸਾਲ ਮੁੜ ਬਾਰਸ਼ਾਂ ਦੇ ਰੜੇ ਰੱਖ ਦਿੱਤੇ। ਇਹਨਾਂ ਦੋ ਸਾਲਾਂ ਦੀ ਮਾਰ ਨੇ ਚੰਗੇ-ਚੰਗੇ ਖੇਤ ਗਹਿਣੇ ਕਰਵਾ ਦਿੱਤੇ। ਬਲਦ ਵਿਕ ਗਏ, ਖੇਤੀ ਛੁੱਟ ਗਈ। ਕੜਾ ਕਲਰਕ ਲੱਗਣ ਦੀ ਵਿੱਤ ਗੁਆ ਚੁੱਕਾ ਸਾਂ। ਘਰਵਾਲੀ ਜ਼ੋਰ ਦੇ ਰਹੀ ਸੀ, "ਵਾਹੀ ਨਾ ਸਹੀ, ਕੋਈ ਹੋਰ ਕੰਮ ਕਰੋ, ਪਰ ਕਰੋ ਜ਼ਰੂਰ। ਦੁਕਾਨ ਪਾ ਲਵੋ, ਕੰਮ ਵਿੱਚ ਕਾਹਦੀ ਸ਼ਰਮ ਹੁੰਦੀ ਹੈ?" ਦੁਕਾਨ ਪਾ ਕੇ ਕਰਿਆੜ ਨਹੀਂ ਬਣਾਂਗਾ। ਸ਼ਰੀਕਾਂ ਦੀਆਂ ਬੋਲੀਆਂ ਅਗਾਊਂ ਸੇਲੇ ਚੋਭ ਦੇ ਰਹੀਆਂ ਸਨ। ਦੋ-ਚਾਰ ਸਾਲ ਦੁਚਿੱਤੀਆਂ ਤੇ ਖੇਹ ਮਿੱਟੀ ਛਾਣਦਿਆਂ ਹੋਰ ਲੰਘ ਗਏ। ਕਰਜ਼ੇ ਨੇ ਵਾਲ-ਵਾਲ ਵਿੰਨ੍ਹ ਦਿੱਤਾ, ਉਰਾਂ-ਉਰਾਂ ਗਹਿਣੇ ਪੈ ਗਿਆ। ਸਾਡੇ ਦੋ ਨਾਲ ਖਾਣ ਵਾਲੇ ਚਾਰ ਜੀਅ ਹੋਰ ਆ ਚੁੱਕੇ ਸਨ, ਦੋ ਪੁੱਤਰ ਤੇ ਦੋ ਧੀਆਂ। ਲੈ ਦੇ ਕੇ ਸਾਡੇ ਕੋਲ ਇੱਕ ਲਵੇਰੀ ਮੱਝ ਰਹਿ ਗਈ ਸੀ। ਮੈਂ ਉਹ ਵੀ ਵੇਚ ਦੇਣਾ ਚਾਹੁੰਦਾ ਸਾਂ। "ਨਾ ਜੀ, ਮੱਝ ਨਾ ਵੇਚੋ," ਘਰਵਾਲੀ ਇੱਕ ਤਰ੍ਹਾਂ ਅੜ ਗਈ। "ਬੱਚਿਆਂ ਦੇ ਮੂੰਹੋਂ ਦੁੱਧ ਕਿਉਂ ਖੋਹਨੇ ਓ? ਪੱਠੇ ਕਿੱਥੋਂ ਆਉਣਗੇ ਇਸ ਲਈ? ਮੈਂ ਆਪ ਖੋਤ ਕੇ ਲਿਆਊਂ।" "ਤੂੰ ਘਾਹ ਖੋਤਣ ਜਾਵੇਂਗੀ ਸ਼ਰੀਕਾਂ ਦੇ ਖੇਤਾਂ ਵਿੱਚ?" ਹੈਰਾਨੀ ਵਿੱਚ ਮੈਂ ਝਟਕਾ ਖਾ ਗਿਆ। "ਅੱਛਾ, ਨਾ ਵੇਚ। ਕੱਲ੍ਹ ਤੋਂ ਮੈਂ ਆਪ ਘਾਹ ਨੂੰ ਜਾਵਾਂਗਾ ਫਿਰ ਸਰਦਾਰ ਜੀ।" ਮੈਂ ਚਾਦਰ ਰੰਬਾ ਚੁੱਕ ਲਿਆ।
ਸ਼ਰੀਕਾਂ ਬੋਲੀਆਂ ਮਾਰੀਆਂ, ਮੈਂ ਕੰਨਾਂ ਵਿੱਚ ਕੌੜਾ ਤੇਲ ਪਾ ਲਿਆ। ਉਹਨਾਂ ਦੀਆਂ ਮੁਸਕੜੀਆਂ ਦੀ ਵਿਉਂ ਵੀ ਅੱਖਾਂ ਮੀਟ ਕੇ ਪੀ ਲਈ। ਮਲੇਰੀਏ ਨੇ ਘਰ ਵਿੱਚ ਸਭ ਨੂੰ ਦੋਹਰਾ ਲਾਂਗਾ। ਰੱਬ ਦਾ ਸ਼ੁਕਰ, ਊਂ ਸੁੱਖ-ਸਾਂਦ ਰਹੀ। ਦਵਾਈ ਲਈ ਪੈਸੇ ਤਾਂ ਕਿਤੇ ਅਸੀਂ ਕਈ-ਕਈ ਡੰਗ ਭੁੱਖੇ ਸੌਂਦੇ ਰਹੇ, ਪਰ ਸਾਡੇ ਜਵਾਕਾਂ ਮੂੰਹ ਘੁੱਟੀ ਰੱਖੇ। ਮਾੜੇ ਨੂੰ ਛੱਤੀ ਰੋਗ। ਉਹ ਕਿਹੜੀ ਮੁਸੀਬਤ ਸੀ ਜਿਹੜੀ ਸਾਡੇ 'ਤੇ ਨਹੀਂ ਚੜ੍ਹ ਕੇ ਆਈ? ਪੁਰਾਣੇ ਕੱਪੜਿਆਂ ਉੱਤੇ ਟਾਕੀਆਂ ਹੀ ਟਾਕੀਆਂ ਚੜ੍ਹਦੀਆਂ ਗਈਆਂ। ਪਿੰਡੇ ਦੇ ਸਾਬਣ ਨੂੰ ਸਾਲ ਹੀ ਬੀਤ ਗਏ ਸਨ। ਬੇਹੀ ਲੱਸੀ ਨੂਣ ਵਿੱਚ ਨੂਣ ਵਿੱਚ ਕੱਪੜੇ ਕਚੋਲ ਲੈਂਦੇ ਸਾਂ। ਜੱਟ ਦੇ ਰੰਗੜੋਊ ਵਾਲੀ ਚਿੱਜ ਨਾਲ ਤਹਿ ਲੱਗ ਗਈ। ਮੈਂ ਕਦਮ ਪੁੱਟਾਂ ਅਗਾਂਹ ਨੂੰ, ਜਾਣ ਪਛਾਂਹ ਨੂੰ। ਘਰਵਾਲੀ ਦਾ ਦਿੱਤਾ ਹੌਸਲਾ ਜ਼ਰੂਰ ਮੇਰੇ ਨਾਲ ਸੀ। ਮੈਂ ਜਾਇਦਾਦ ਕਿਸੇ ਐਬ ਵਿੱਚ ਨਹੀਂ ਗਵਾਈ ਸੀ। ਕੁਦਰਤ ਦੀ ਕਰੋਪੀ ਤੇ ਕਰਮਾਂ ਦੀ ਹਾਰ ਨੂੰ ਕੀ ਕਰਦਾ? ਰਕਸ਼ੇ ਵਾਲੇ ਭਾਈ ਨੂੰ ਸੂਏ ਦੇ ਪੁਲ ਦੀ ਦੂਜੀ ਚੜ੍ਹਾਈ ਆ ਗਈ। ਪੈਡਲਾਂ ਉੱਤੇ ਜ਼ੋਰ ਪਾਉਂਦਿਆਂ ਕੜਕ ਦੇ ਕੇ ਚੈਨ ਲਹਿ ਗਈ। ਅਸੀਂ ਵੀ ਚੜ੍ਹਾਈ ਕਾਰਨ ਉਤਰ ਪਏ। ਪੁਲ ਉੱਤੇ ਆ ਕੇ ਮੁੜ ਬਹਿ ਗਏ। ਹੁਣ ਪੈਰੀਂ ਤੁਰਨ ਕਾਰਨ ਰਕਸ਼ੇ ਵਾਲੇ ਨੇ ਦਮ ਮਾਰ ਲਿਆ ਸੀ ਤੇ ਢਲਾਣ ਕਾਰਨ ਉਸ ਦਾ ਮੂੰਹ ਲਿਸ਼ਕ ਪਿਆ। ਭਾਈ ਨੇ ਆਪ ਬੀਤੀ ਅੱਗੇ ਤੋਰੀ। ਜੇ ਸੱਚ ਪੁੱਛੋ ਤਾਂ ਘਰਵਾਲੀ ਨੇ ਹੀ ਗਰੀਬੀ ਦੀ ਦਲਦਲ ਵਿੱਚੋਂ ਕੱਢਿਆ ਹਾਂ। ਉਹ ਕਿਵੇਂ? ਇੱਕ ਦਿਨ ਉਹ ਆਖਣ ਲੱਗੀ, ਅੱਧਾ ਦੁੱਧ ਡੇਅਰੀ ਪਾ ਲਓ, ਹੋਰ ਲੋਕ ਪਾਉਂਦੇ ਏ। ਮੇਰੇ ਲਈ ਇਹ ਨਮੋਸ਼ੀ ਵਾਲੀ ਗੱਲ ਸੀ। ਸੂਬੇਦਾਰ ਸੂਬੇਦਾਰੀ ਨੂੰ ਲਾਜ ਲੱਗਦੀ ਸੀ। ਸੂਬੇਦਾਰੀ ਤਾਂ ਘਾਹ ਖੋਤਣ ਵਾਲੇ ਦਿਨ ਹੀ ਦਾਗੀ ਹੋ ਗਈ ਸੀ। ਪਰ ਮੈਂ ਅੱਧਾ ਮਣੇ ਦਿਲ ਨਾਲ ਰਾਜ਼ੀ ਹੋ ਗਿਆ। ਮੈਨੂੰ ਪਹਿਲੀ ਪੰਦਰੀ ਆਈ ਵਾਲਾ ਦਿਨ ਕਦੇ ਨਹੀਂ ਭੁੱਲਿਆ ਭੁੱਲਦਾ। ਮੈਂ ਪੂਰੇ ਅੱਠ ਸਾਲ ਬਾਅਦ ਖੁਸ਼ੀ ਦਾ ਮੂੰਹ ਵੇਖਿਆ। ਸਾਰਾ ਟੱਬਰ ਖੁਸ਼ ਸੀ। ਅਸਾਂ ਖੀਰ ਰਿੰਨ੍ਹ ਕੇ ਖਾਧੀ। ਫਿਰ ਸਾਨੂੰ ਪੰਦਰੀ ਦਾ ਸੁਆਦ ਪੈ ਗਿਆ। ਅਸੀਂ ਦੋ ਕਿੱਲੋ ਚਾਹ ਜੋਗਾ ਦੁੱਧ ਰੱਖ ਕੇ ਬਾਕੀ ਸਾਰਾ ਪਾਉਣ ਲੱਗ ਪਏ। ਮੈਂ ਆਥਣ ਸਵੇਰ ਘਾਹ ਦੀਆਂ ਦੋ ਪੰਡਾਂ ਲਿਆਵਾਂ ਤੇ ਮੱਝ ਦੀ ਖੁਰਲੀ ਖਾਲੀ ਨਾ ਹੋਣ ਦੇਵਾਂ। ਦਿਨ ਫਿਰਨ ਲੱਗੇ, ਅਚਾਨਕ ਮੱਝ ਬੇਹਾਜ਼ਮੇ ਨਾਲ ਬਿਮਾਰ ਪੈ ਗਈ। ਸ਼ਾਇਦ ਉਹ ਮਿੱਟੀ ਵਾਲਾ ਤਰੇਲਿਆ ਘਾਹ ਖਾ ਗਈ ਸੀ। ਸਾਡੇ ਮੂੰਹ ਉੱਡ ਗਏ। ਦੁੱਧ ਦੀ ਭਰੀ ਬਾਲਟੀ ਮੂਧੀ ਵੱਜਦੀ ਪ੍ਰਤੀਤ ਹੋਈ। ਡੇਅਰੀ ਵਾਲੇ ਨੇ ਚੌਦਾਂ ਰੁਪਏ ਲੈ ਕੇ ਚੂਰਨ ਵਾਲੀ ਡੱਬੀ ਮੈਨੂੰ ਦੇ ਦਿੱਤੀ। ਮੱਝ ਉਪਰੋਥਲੀ ਦਿੱਤੀ ਤਿੰਨ ਖੁਰਾਕਾਂ ਨਾਲ ਰਾਜ਼ੀ ਹੋ ਗਈ। ਗੁਆਂਢੀ ਨੇ ਦੱਸਿਆ, ਡੇਅਰੀ ਵਾਲੇ ਨੇ ਤੈਨੂੰ ਠੱਗ ਲਿਆ। ਇਹ ਡੱਬੀ ਤਾਂ ਰੁਪਈਏ ਦੋ ਰੁਪਈਆਂ ਦੀ ਆਉਂਦੀ ਹੈ। ਮੈਨੂੰ ਬੜਾ ਗੁੱਸਾ ਆਇਆ। ਆਸਿਓਂ-ਪਾਸਿਓਂ ਤਸੱਲੀ ਕਰਕੇ ਮੋਗੇ ਡੇਅਰੀ ਮੈਨੇਜਰ ਕੋਲ ਪਹੁੰਚ ਗਿਆ। ਚਪੜਾਸੀ ਅੰਦਰ ਜਾਣ ਨਾ ਦੇਵੇ। ਮੈਂ ਉਸ ਨੂੰ ਜਬਰੇ ਨਾਲ ਆਖਿਆ, ਮੈਂ ਮਿਲੇ ਬਿਨਾਂ ਨਹੀਂ ਜਾਣਾ। ਅਖੀਰ ਮੈਂ ਤਿੰਨ ਵਜੇ ਸਾਹਿਬ ਦੇ ਪੇਸ਼ ਹੋਣ ਵਿੱਚ ਕਾਮਯਾਬ ਹੋ ਗਿਆ। ਦਵਾਈ ਵਾਲੀ ਖਾਲੀ ਡੱਬੀ ਉਹਦੀ ਮੇਜ਼ ਉੱਤੇ ਰੱਖਦਿਆਂ ਪੁੱਛਿਆ, ਸਾਹਿਬ, ਆਹ ਦਵਾਈ ਤੁਸੀਂ ਕਿੰਨੇ ਦੀ ਦਿੰਦੇ ਹੋ? ਡੇਢ ਰੁਪਏ ਦੀ। ਕਿਉਂ? ਹਨੇਰ ਸਾਈ ਦਾ।
ਤੁਹਾਡੇ ਏਜੰਟ ਨੇ ਚੌਦਾਂ ਰੁਪਏ ਲਾਏ ਐ। ਹੈਂ, ਚੌਦਾਂ ਰੁਪਏ? ਮੈਨੇਜਰ ਹੱਕਾ-ਬੱਕਾ ਰਹਿ ਗਿਆ। ਇਹ ਗੱਲ ਐ, ਮੈਂ ਪਰਸੋਂ ਤੇਰੇ ਪਿੰਡ ਆਵਾਂਗਾ। ਸਭ ਦੁੱਧ ਪਾਉਣ ਵਾਲਿਆਂ ਨੂੰ ਇਤਲਾਹ ਕਰ ਦਿਓ। ਮੈਨੇਜਰ ਬੜਾ ਤਾਮ-ਤੜੂਕ ਹੋ ਰਿਹਾ ਸੀ। ਮੈਂ ਪਿੰਡ ਆ ਕੇ ਡੌਂਡੀ ਪਿੱਟ ਦਿੱਤੀ। ਮੈਂ ਸੋਚ ਰਿਹਾ ਸਾਂ, ਸ਼ਾਇਦ ਡੇਅਰੀ ਦੀ ਏਜੰਟੀ ਮੈਨੂੰ ਹੀ ਮਿਲ ਜਾਵੇ। ਲੋਕ ਮੇਰੇ ਜੇਰੇ ਦੀ ਦਾਦ ਦੇ ਰਹੇ ਸਨ। ਹੁਣ ਪਤਾ ਲੱਗੂ ਏਜੰਟ ਨੂੰ, ਜਿਸ ਅੰਨ੍ਹੀ ਪਾਈ ਰੱਖੀ ਐ। ਏਜੰਟ ਨੇ ਆਪਣੀ ਥਾਂ ਗੰਢ-ਤਰੁੱਪ ਸ਼ੁਰੂ ਕਰ ਦਿੱਤੀ। ਮਿੱਥੇ ਦਿਨ ਮੈਨੇਜਰ ਦੀ ਜੀਪ ਆ ਗਈ। ਏਜੰਟ ਉਸ ਨੂੰ ਆਪਣੀ ਸੱਜੀ ਸਜੀ ਬੈਠਕ ਵਿੱਚ ਲੈ ਗਏ। ਰੱਬ ਜਾਣੇ ਉਸ ਨੂੰ ਕੀ ਸ਼ੀਸ਼ੀ ਸੁੰਘਾਈ। ਆਉਣ ਵਾਲਾ ਮੈਨੇਜਰ ਹੋਰ ਸੀ ਤੇ ਦਰਿਆਫ਼ਤ ਕਰਨ ਵਾਲਾ ਬਿਲਕੁਲ ਹੋਰ। "ਲਓ ਜੀ, ਹੋਰ ਦੇਖੋ।" ਮੈਨੇਜਰ ਦੇ ਪੁੱਛਣ 'ਤੇ ਸਭ ਦੇ ਦੰਦ ਜੁੜ ਗਏ। ਕਿਸੇ ਨੇ ਕਿਸੇ ਇੱਕ ਨੇ ਵੀ ਝੂਠੇ ਨੂੰ ਝੂਠਾ ਨਾ ਆਖਿਆ। ਅਸਲੋਂ ਮਿੱਟੀ ਹੋ ਗਏ। ਮੈਂ ਸੱਚਾ ਹੁੰਦਾ ਪਰੇ ਵਿੱਚ ਝੂਠਿਆਂ ਨਾਲੋਂ ਵੀ ਭੈੜਾ ਪਿਆ ਖਲੋਤਾ ਸਾਂ। ਮੈਨੇਜਰ ਦੀ ਜੀਪ ਮੁੜ ਗਈ। ਏਜੰਟ ਨੇ ਜਿੱਤ ਦੀ ਖੁਸ਼ੀ ਵਿੱਚ ਸਾਰਿਆਂ ਨੂੰ ਚਾਹ ਪਿਲਾਈ। ਮੈਨੂੰ ਗੁੱਸਾ ਉਹਨਾਂ ਲੋਕਾਂ 'ਤੇ ਸੀ, ਜਿਨ੍ਹਾਂ ਲਈ ਮੈਂ ਇੱਕ ਲੁਟੇਰੇ ਵਿਰੁੱਧ ਕਦਮ ਪੁੱਟਿਆ ਸੀ। ਹੁਣ ਉਹ ਦੰਦੀਆਂ ਕੱਢ ਕੇ ਢੀਠਾਂ ਵਾਂਗ ਏਜੰਟ ਦਾ ਸਾਥ ਦੇ ਰਹੇ ਸਨ। ਅਗਲੇ ਦਿਨ ਏਜੰਟ ਨੇ ਮੇਰਾ ਦੁੱਧ ਮੋੜ ਦਿੱਤਾ। ਸਾਡੇ ਘਰ ਸੋਗ ਪੈ ਗਿਆ। ਹੁਣ ਦੋ ਬੱਚੇ ਸਕੂਲ ਜਾਂਦੇ ਸਨ। ਅਸੀਂ ਗਰੀਬੀ ਨਾਲ ਲੰਬਾ ਘੋਲ ਕਰਨ ਲਈ ਤਿਆਰ ਤਿਆਰ ਹੋ ਰਹੇ ਸਾਂ। ਅਸੀਂ ਸਮਝਦੇ ਸਾਂ, ਬੱਚੇ ਹੀ ਉੱਠ ਕੇ ਇੱਕ ਦਿਨ ਸਾਡੀ ਸਾਡੀ ਗਰੀਬੀ ਕੱਢਣਗੇ। ਪਰ ਆਪਣੇ ਤੇ ਲੋਕਾਂ ਦੇ ਭਲੇ ਲਈ ਚੁੱਕਿਆ ਕਦਮ ਪੁੱਠਾ ਪੈ ਗਿਆ। ਮੈਂ ਘਰਵਾਲੀ ਨਾਲ ਸਲਾਹ ਕੀਤੀ, ਮੈਂ ਦੁੱਧ ਮੰਡੀ ਨਾ ਪਾ ਆਇਆ ਕਰਾਂ। ਹੁਣ ਮੈਂ ਮਾੜੀਆਂ-ਮੋਟੀਆਂ ਬੇਸ਼ਰਮੀਆਂ ਤੋਂ ਘਬਰਾਉਣਾ ਛੱਡ ਦਿੱਤਾ ਸੀ। ਮਾੜੀ ਗੱਲ ਨਹੀਂ ਸੀ। ਅਸੀਂ ਹੋਰ ਕੁਝ ਵੀ ਹੋਰ ਕਰ ਵੀ ਕੁਝ ਨਹੀਂ ਸੀ ਸਕਦੇ। ਉਹਦਾ ਮਤਲਬ ਸੀ, ਬੇਕਾਰ ਤੇ ਬਲੋਹੀਣਾ ਮਨੁੱਖ ਡਾਢਿਆਂ ਨਾਲ ਆਢਾ ਕਾਹਦੇ ਆਸਰੇ ਲਾ ਸਕਦਾ ਹੈ? ਮੈਂ ਅਗਲੇ ਦਿਨ ਦੁੱਧ ਵਾਲੀ ਡੋਲੀ ਸਿਰ 'ਤੇ ਰੱਖ ਕੇ ਨਿਹਾਲ ਸਿੰਘ ਵਾਲੇ ਦੀ ਮੰਡੀ ਨੂੰ ਤੁਰ ਪਿਆ। ਲੋਕਾਂ ਮੁੜ ਬੋਲੀਆਂ ਮਾਰੀਆਂ। ਮੈਂ ਮਨ ਨੂੰ ਆਖਿਆ, ਦੜ ਵੱਟ, ਜ਼ਮਾਨਾ ਕੱਟ, ਭਲੇ ਦਿਨ ਆਉਣਗੇ। ਮੰਡੀ ਜਾ ਕੇ ਮੈਨੂੰ ਕਿਸੇ ਨੂੰ ਕਹਿਣਾ ਵੀ ਨਾ ਪਿਆ ਕਿ ਦੁੱਧ ਲੈ ਲਓ। ਸਗੋਂ ਇੱਕ ਹਲਵਾਈ ਨੇ ਆਵਾਜ਼ ਮਾਰ ਲਈ। ਡੇਅਰੀ ਵਾਲਿਆਂ ਨਾਲੋਂ ਮੈਨੂੰ ਦੋ ਰੁਪਏ ਵੱਧ ਮਿਲ ਗਿਆ। ਮੈਂ ਤਾਂ ਪਿੰਡ ਨੂੰ ਦੋ ਛਾਲਾਂ ਕੀਤੀਆਂ। ਦੋ ਰੁਪਏ ਦੀ ਬੜ੍ਹੋਤੀ ਨੇ ਸਾਡੇ ਹੌਸਲੇ ਦੂਣੇ ਕਰ ਦਿੱਤੇ। ਇੱਕ ਮਹੀਨੇ ਪਿੱਛੋਂ ਮੈਂ ਸੌ ਰੁਪਏ ਨੂੰ ਅੱਧੋ ਰਾਨਾ ਸਾਈਕਲ ਲੈ ਲਿਆ। ਡੇਅਰੀ ਵਾਲਿਆਂ ਨਾਲੋਂ ਦੁੱਧ ਭਾਅ ਦੇ ਕੇ ਦੁੱਧ ਚੁੱਕਣਾ ਸ਼ੁਰੂ ਕਰ ਦਿੱਤਾ। ਕੁਦਰਤ ਜਦੋਂ ਵੇਲਾ ਆਉਂਦੀ ਹੈ, ਢੋ-ਵੇਲਾ ਲਾਉਂਦੀ ਐ, ਤਿੰਨ ਕਾਣੇ ਵੀ ਪੌਂ ਬਾਰਾਂ ਹੋ ਜਾਂਦੇ ਨੇ। ਮੇਰੇ ਕੋਲ ਤਿੰਨ ਡੋਲੀਆਂ ਦੁੱਧ ਹੋ ਗਿਆ। ਕਿੱਲੋ-ਕਿੱਲੋ ਦੁੱਧ ਮੈਂ ਹਰੇਕ ਡੋਲੀ ਵਿੱਚੋਂ ਕੱਢ ਲਵਾਂ, ਦੋ-ਦੋ ਕਿੱਲੋ ਪਾਣੀ ਠੋਕ ਦੇਵਾਂ। ਮੇਰਾ ਦੁੱਧ ਮੰਡੀ ਫਿਰ ਵੀ ਨਾ ਅਟਕੇ। ਮੰਡੀ ਮੰਡੀ ਪਿੰਡੋਂ ਕੁੱਲ ਦੋ ਮੀਲ ਦੂਰ ਸੀ। ਆਥਣ ਸਵੇਰ ਮੈਂ ਦੋ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ। ਦੋ ਸਾਲਾਂ ਪਿੱਛੋਂ ਮੈਂ ਅੱਧੀ ਜ਼ਮੀਨ ਗਹਿਣੇ ਹੇਠੋਂ ਕੱਢ ਲਈ ਅਤੇ ਦੋ ਮੱਝਾਂ ਹੋਰ ਪਾ ਲਈਆਂ। ਗਹਿਣਾ ਬਹੁਤ ਮਹਿੰਗਾ ਨਹੀਂ ਸੀ। ਅਗਲੇ ਸਾਲ ਬਾਕੀ ਵੀ ਛੁਡਵਾ ਲਈ। ਗੱਲ ਕੀ ਸਰਦਾਰ ਜੀ, ਮੈਂ ਪੂਰੇ ਸਤਾਰਾਂ ਵਰ੍ਹੇ ਦੁੱਧ ਪਾਇਆ ਤੇ ਸਾਰੀਆਂ ਅਗਲੀਆਂ ਪਿਛਲੀਆਂ ਕਸਰਾਂ ਕੱਢ ਦਿੱਤੀਆਂ। ਫਿਰਨੀ ਉੱਤੇ ਪਲਾਟ ਲੈ ਕੇ ਪੱਕਾ ਘਰ ਪਾਇਆ। ਡੇਅਰੀ ਏਜੰਟ ਨਾਲੋਂ ਵਧੀਆ ਬੈਠਕ ਸਜਾਈ। ਨਾਨਕੀ ਢੇਰੀ ਵਾਲਿਆਂ ਤੋਂ ਪੰਜ ਕਿੱਲੇ ਬੈਲ ਲਏ। ਸਾਰੇ ਬੱਚੇ ਪੜ੍ਹਾਏ। ਵੱਡਾ ਬੈਂਕ ਵਿੱਚ ਹੈ, ਕੁੜੀ ਜੇ ਬੀ ਟੀ ਕਰਕੇ ਪੜ੍ਹਾਉਣ ਲੱਗ ਗਈ। ਇੱਕ ਕੁੜੀ ਕਾਲਜ ਪੜ੍ਹਦੀ ਹੈ ਤੇ ਸਭ ਤੋਂ ਛੋਟਾ ਦਸਵੀਂ ਕਰਕੇ I T I the course ਕਰ ਰਿਹਾ। ਮੈਂ ਹੁਣ ਥੋੜ੍ਹਾ ਹੌਲਾ ਮਹਿਸੂਸ ਕਰ ਰਿਹਾ ਹਾਂ। ਗਰੀਬੀ ਦਾ ਥਕੇਵਾਂ ਮੇਰੇ ਹੱਡਾਂ ਵਿੱਚੋਂ ਹਾਲੇ ਤੱਕ ਨਹੀਂ ਨਿਕਲਿਆ। ਉਹ ਦਿਨ ਯਾਦ ਆਉਣ 'ਤੇ ਲੂੰ ਖੜ੍ਹੇ-ਖੜ੍ਹੇ ਹੋ ਜਾਂਦੇ ਐ। ਇਹ ਪੰਜ-ਸੱਤ ਕਿੱਲੇ ਵਾਲੇ ਭਾਈ ਕਿਵੇਂ ਬਚਣਗੇ? ਉਸ ਦਾ ਇਹ ਸਵਾਲ ਹੁਣ ਮੈਨੂੰ ਹੀ ਨਹੀਂ, ਸਰਕਾਰ ਅਤੇ ਸਰਕਾਰ ਵਿਰੋਧੀ ਰਾਜਨੀਤਿਕ ਪਾਰਟੀਆਂ ਨੂੰ ਵੀ ਪੁੱਛ ਰਿਹਾ ਸੀ ਕਿ ਛੋਟੇ ਕਿਸਾਨ ਦਾ ਕੀ ਬਣੇਗਾ? ਸਾਡਾ ਅੱਡਾ ਆ ਗਿਆ। ਅਸੀਂ ਰਕਸ਼ੇ ਵਿੱਚੋਂ ਲਹਿ ਪਏ। "ਭਰਾਵਾ, ਜਿੰਨੇ ਲੰਬੇ ਸਿਦਕ ਤੇ ਹੌਸਲੇ ਨਾਲ ਤੂੰ ਗਰੀਬੀ ਦਾ ਕੋਰਸ ਪਾਸ ਕੀਤਾ ਹੈ, ਰੰਗੜਾਊ ਛੱਡ ਕੇ ਕੋਈ ਮਿਹਨਤ ਕਰੇਗਾ, ਸ਼ਾਇਦ ਬਚ ਜਾਵੇ। ਪਰ ਹਾਲਾਤ ਵਫ਼ਾ ਕਰਨ ਵਾਲੇ ਨਹੀਂ ਲੱਗਦੇ।" ਮੈਂ ਉਸ ਨੂੰ ਨਾਂਹ ਨੁੱਕਰ ਨਾਂਹ ਨਾਂਹ ਕਰਦੇ ਨੂੰ ਚਾਹ ਵਾਲੀ ਦੁਕਾਨ ਵੱਲ ਧੂ ਤੁਰਿਆ ਤੇ ਰਕਸ਼ੇ ਵਾਲੇ ਨੂੰ ਨਾਲ ਆਉਣ ਲਈ ਹੱਥ ਮਾਰਿਆ। ਧੰਨਵਾਦ।